ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਬੇਦਰਦ ਬੁਢਾਪਾ, ਇੱਕ ਮਾਂ ਦੀ ਕੈਦ। ਕਹਿੰਦੇ ਹਨ, ਹਰ ਘਰ ਦੀ ਰੌਣਕ ਮਾਂ ਹੁੰਦੀ ਹੈ, ਜਿੱਥੇ ਉਸ ਦੇ ਪੈਰਾਂ ਦੀ ਥਾਪ ਹੀ ਘਰ ਨੂੰ ਮੰਦਰ ਬਣਾਉਂਦੀ ਹੈ। ਪਰ ਅਫਸੋਸ, ਕਦੇ-ਕਦੇ ਉਸੇ ਘਰ ਵਿੱਚ ਇੱਕ ਮਾਂ ਕੈਦੀ ਬਣ ਜਾਂਦੀ ਹੈ। ਜਿੱਥੇ ਪਹਿਲਾਂ ਖੁਸ਼ੀਆਂ ਤੇ ਹਾਸੇ ਗੂੰਜਦੇ ਸਨ, ਉੱਥੇ ਹੁਣ ਭਾਰੀ ਚੁੱਪ ਤੇ ਮਮਤਾ ਦੀਆਂ ਦੁਆਵਾਂ ਦੀ ਥਾਂ ਪੁੱਤਰ-ਨੂੰਹ ਦੇ ਇਲਜ਼ਾਮ ਲੈ ਲੈਂਦੇ ਹਨ। ਕੌਣ ਸੀ ਉਹ, ਜਿਸ ਨੇ ਆਪਣੇ ਹੀ ਹੱਥਾਂ ਨਾਲ ਘਰ ਦੀ ਰੌਸ਼ਨੀ ਬੁਝਾ ਦਿੱਤੀ? ਅੱਜ ਅਸੀਂ ਤੁਹਾਨੂੰ ਉਸ ਮਾਂ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ, ਜੋ ਹਰ ਸੰਵੇਦਨਸ਼ੀਲ ਦਿਲ ਨੂੰ ਰੋਣ ਲਈ ਮਜਬੂਰ ਕਰ ਦੇਵੇਗੀ। ਬਿਹਾਰ ਦੇ ਰੇਲਵੇ ਸਟੇਸ਼ਨ 'ਤੇ ਗੱਡੀ ਹੌਲੀ-ਹੌਲੀ ਰੁਕੀ। ਸ਼ੀਲਾ ਜੀ ਥੱਕੇ ਹੋਏ ਪਰ ਉਮੀਦ ਭਰੇ ਕਦਮਾਂ ਨਾਲ ਗੱਡੀ ਵਿੱਚੋਂ ਉਤਰੀ। ਉਸ ਦੀਆਂ ਅੱਖਾਂ ਵਿੱਚ ਇੱਕ ਹਲਕੀ ਜਿਹੀ ਚਮਕ ਸੀ, ਜਿਵੇਂ ਉਹ ਆਪਣੇ ਅਧੂਰੇ ਜਿਹੇ ਸੁਪਨੇ ਨੂੰ ਪੂਰਾ ਕਰਨ ਲਈ ਛੋਟੇ ਪਿੰਡ ਤੋਂ ਵੱਡੇ ਸ਼ਹਿਰ ਆਈ ਹੋਵੇ। ਉਸ ਦਾ ਮਨ ਅੰਦਰੋ-ਅੰਦਰੀ ਸੋਚ ਰਿਹਾ ਸੀ, ਹੁਣ ਮੈਂ ਆਪਣੇ ਪੁੱਤਰ, ਨੂੰਹ ਤੇ ਲਾਡਲੇ ਪੋਤਿਆਂ ਨਾਲ ਹੱਸਦੀ-ਖੇਡਦੀ ਜ਼ਿੰਦਗੀ ਬਿਤਾਵਾਂਗੀ। ਉਹ ਥੋੜ੍ਹਾ ਅੱਗੇ ਵਧੀ ਤਾਂ ਉਸ ਨੂੰ ਆਪਣਾ ਪੁੱਤਰ ਵਿਨੋਦ ਖੜ੍ਹਾ ਦਿਖਾਈ ਦਿੱਤਾ। ਸ਼ੀਲਾ ਜੀ ਨੇ ਪਿਆਰ ਨਾਲ ਆਵਾਜ਼ ਮਾਰੀ। "ਵਿਨੋਦ ਪੁੱਤਰ!" ਵਿਨੋਦ ਨੇ ਜਵਾਬ ਦਿੱਤਾ, "ਮਾਂ ਆਓ, ਗੱਡੀ ਉੱਧਰ ਖੜ੍ਹੀ ਹੈ।" ਉਸ ਦੀ ਆਵਾਜ਼ ਵਿੱਚ ਰਸਮੀ ਜਿਹਾ ਅਪਣੱਤ ਤਾਂ ਸੀ, ਪਰ ਉਹ ਗਰਮਾਹਟ ਅਤੇ ਅਸੀਸਾਂ ਵਾਲਾ ਪਿਆਰ ਮਹਿਸੂਸ ਨਹੀਂ ਹੋਇਆ, ਜੋ ਇੱਕ ਮਾਂ ਪੁੱਤਰ ਦੀ ਗੋਦ ਵਿੱਚੋਂ ਉਮੀਦ ਕਰਦੀ ਹੈ। ਜਦੋਂ ਉਹ ਨਵੇਂ ਖੂਬਸੂਰਤ ਘਰ ਪਹੁੰਚੀ ਤਾਂ ਉਸ ਦੀ ਨੂੰਹ ਰਮਨ ਹੱਥ ਵਿੱਚ ਮੋਬਾਈਲ ਫੜੀ ਹੋਈ ਆਈ ਤੇ ਬਿਨਾਂ ਭਾਵਨਾ ਦੇ ਨਮਸਤੇ ਬੁਲਾਈ। ਉਸ ਦੇ ਚਿਹਰੇ 'ਤੇ ਨਾ ਖੁਸ਼ੀ ਦੀ ਕੋਈ ਲਕੀਰ ਸੀ, ਨਾ ਹੀ ਅਪਣੱਤ ਦੀ ਕੋਈ ਨਿਸ਼ਾਨੀ। ਸ਼ੀਲਾ ਜੀ ਨੇ ਅਸ਼ੀਰਵਾਦ ਦੇਣ ਲਈ ਹੱਥ ਅੱਗੇ ਵਧਾਇਆ ਤਾਂ ਨੂੰਹ ਨੇ ਸਿਰ ਝੁਕਾ ਲਿਆ, ਜਿਵੇਂ ਕੋਈ ਰਸਮ ਨਿਭਾ ਰਹੀ ਹੋਵੇ। ਥੋੜ੍ਹੀ ਦੇਰ ਬਾਅਦ ਰਮਨ ਨੇ ਇੱਕ ਦਰਵਾਜ਼ੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਬੀਜੀ, ਇਹ ਤੁਹਾਡਾ ਕਮਰਾ ਹੈ।" ਉਹ ਕਮਰਾ ਘਰ ਦੇ ਪਿਛਲੇ ਪਾਸੇ ਨੁੱਕਰ ਵਿੱਚ ਬਣਿਆ ਹੋਇਆ ਸੀ। ਅੰਦਰ ਕੁਝ ਪੁਰਾਣਾ ਫਾਲਤੂ ਸਮਾਨ ਵੀ ਰੱਖਿਆ ਹੋਇਆ ਸੀ। ਨੂੰਹ ਨੇ ਅੱਗੋਂ ਸਪੱਸ਼ਟੀਕਰਨ ਦਿੱਤਾ, "ਬੀਜੀ, ਬਾਕੀ ਕਮਰੇ ਬੱਚਿਆਂ ਨੇ ਆਨਲਾਈਨ ਕਲਾਸਾਂ ਲਈ ਤੇ ਸਾਡੇ ਆਫ਼ਿਸ ਕੰਮ ਲਈ ਅਲੱਗ-ਅਲੱਗ ਰੱਖੇ ਹਨ।" ਸ਼ੀਲਾ ਜੀ ਨੇ ਆਪਣੇ ਦਿਲ ਦੇ ਦਰਦ ਨੂੰ ਦਬਾ ਕੇ ਮੁਸਕਰਾਉਂਦੇ ਹੋਏ ਕਿਹਾ, "ਕੋਈ ਗੱਲ ਨਹੀਂ ਪੁੱਤਰ।" ਸ਼ੀਲਾ ਜੀ ਨੇ ਆਪਣੇ ਬੈਗ ਵਿੱਚੋਂ ਭਗਵਾਨ ਦੀ ਇੱਕ ਛੋਟੀ ਜਿਹੀ ਫੋਟੋ ਕੱਢੀ ਤੇ ਕੰਧ 'ਤੇ ਲਟਕਾ ਦਿੱਤੀ। ਉਹ ਬਿਸਤਰੇ 'ਤੇ ਬੈਠੀ ਤੇ ਮਨ ਹੀ ਮਨ ਕਹਿਣ ਲੱਗੀ, ਹੁਣ ਚੰਗੇ ਦਿਨ ਲੰਘਣਗੇ। ਪੁੱਤਰ ਨਾਲ ਹੈ, ਘਰ ਵੀ ਹੈ, ਹੋਰ ਭਲਾ ਮੈਨੂੰ ਕੀ ਚਾਹੀਦਾ ਹੈ? ਉਸ ਦੇ ਬੋਲਾਂ ਵਿੱਚ ਧਰਵਾਸ ਸੀ, ਪਰ ਅੱਖਾਂ ਵਿੱਚ ਡਰ। ਸ਼ਾਮ ਨੂੰ ਰਮਨ ਨੇ ਆ ਕੇ ਕਿਹਾ, "ਬੀਜੀ, ਤੁਸੀਂ ਖਾਣਾ ਖਾ ਲਓ।" ਸ਼ੀਲਾ ਨੇ ਉਮੀਦ ਨਾਲ ਕਿਹਾ, "ਮੈਂ ਸਭ ਦੇ ਨਾਲ ਹੀ ਖਾ ਲਵਾਂਗੀ।"
ਨੂੰਹ ਨੇ ਫਿਰ ਰਸਮੀ ਜਿਹਾ ਜਵਾਬ ਦਿੱਤਾ, "ਬੱਚਿਆਂ ਦੀ ਆਨਲਾਈਨ ਕਲਾਸ ਹੈ ਤੇ ਵਿਨੋਦ ਜੀ ਲੈਪਟਾਪ 'ਤੇ ਕੰਮ ਕਰ ਰਹੇ ਹਨ। ਸਭ ਆਪਣੇ-ਆਪਣੇ ਕਮਰਿਆਂ ਵਿੱਚ ਹਨ।" ਰਾਤ ਨੂੰ ਸ਼ੀਲਾ ਜੀ ਕਮਰੇ ਦੀ ਖਿੜਕੀ ਵਿੱਚੋਂ ਸ਼ਹਿਰ ਦੀਆਂ ਚਮਕਦੀਆਂ ਲਾਈਟਾਂ ਦੇਖਣ ਲੱਗੀ। ਉਹ ਚਾਨਣ ਬਾਹਰ ਤਾਂ ਟਿਮਟਿਮਾ ਰਿਹਾ ਸੀ, ਪਰ ਸ਼ੀਲਾ ਜੀ ਦੇ ਅੰਦਰ ਹਨੇਰਾ ਵਧਦਾ ਜਾ ਰਿਹਾ ਸੀ। ਫਿਰ ਘਰ ਦੀ ਕੰਮ ਵਾਲੀ ਸ਼ਾਂਤੀ ਉਸ ਦੇ ਕਮਰੇ ਵਿੱਚ ਆਈ ਅਤੇ ਪੁੱਛਿਆ, "ਬੀਜੀ, ਤੁਹਾਨੂੰ ਕੁਝ ਚਾਹੀਦਾ ਤਾਂ ਨਹੀਂ?" ਸ਼ੀਲਾ ਨੇ ਕਿਹਾ, "ਨਹੀਂ ਪੁੱਤਰ, ਤੂੰ ਮੇਰੇ ਕੋਲ ਬੈਠ ਜ਼ਰਾ।" ਉਹ ਦੁਖੀ ਮਨ ਨਾਲ ਬੋਲੀ, "ਇੱਥੇ ਸਾਰੇ ਅੰਗਰੇਜ਼ੀ ਵਿੱਚ ਗੱਲ ਕਰਦੇ ਹਨ, ਮੈਨੂੰ ਸਮਝ ਨਹੀਂ ਆਉਂਦੀ।" ਸ਼ਾਂਤੀ ਨੇ ਹਮਦਰਦੀ ਨਾਲ ਕਿਹਾ। "ਮਾਂ ਜੀ, ਤੁਹਾਡੇ ਆਉਣ ਨਾਲ ਘਰ ਵਿੱਚ ਰੌਣਕ ਹੋ ਗਈ ਹੈ, ਨਹੀਂ ਤਾਂ ਸਭ ਆਪਣੇ-ਆਪਣੇ ਫੋਨਾਂ ਵਿੱਚ ਹੀ ਬਿਜ਼ੀ ਰਹਿੰਦੇ ਹਨ।" ਉਸ ਰਾਤ ਸ਼ੀਲਾ ਜੀ ਦੇਰ ਤੱਕ ਜਾਗਦੀ ਰਹੀ। ਉਹ ਆਪਣੇ ਪੁਰਾਣੇ ਦਿਨਾਂ ਵਿੱਚ ਖੋ ਗਈ। ਉਹ ਦਰੱਖਤ ਯਾਦ ਆਇਆ, ਜਿਸ ਹੇਠਾਂ ਬੈਠ ਕੇ ਉਹ ਆਪਣੇ ਪੁੱਤਰ ਵਿਨੋਦ ਦਾ ਸਕੂਲ ਤੋਂ ਆਉਣ ਦਾ ਇੰਤਜ਼ਾਰ ਕਰਦੀ ਸੀ। ਕਿੰਨਾ ਹੱਸਮੁੱਖ ਸੀ ਉਸ ਦਾ ਪੁੱਤਰ, ਪਰ ਅੱਜ ਉਹੀ ਪੁੱਤਰ ਆਪਣੀ ਮਾਂ ਨਾਲ ਦੋ ਪਿਆਰ ਦੇ ਸ਼ਬਦ ਵੀ ਨਹੀਂ ਬੋਲਦਾ ਸੀ। ਅਗਲੀ ਸਵੇਰ ਨੂੰਹ ਰਮਨ ਦੀ ਆਵਾਜ਼ ਆਈ, "ਬੀਜੀ, ਤੁਸੀਂ ਚਾਹ ਬਣਾ ਲਓਗੇ? ਮੈਂ ਜ਼ੂਮ ਮੀਟਿੰਗ ਵਿੱਚ ਜਾ ਰਹੀ ਹਾਂ।" ਸ਼ੀਲਾ ਜੀ ਨੇ ਹਾਂ ਵਿੱਚ ਜਵਾਬ ਦਿੱਤਾ ਤੇ ਉੱਠ ਕੇ ਰਸੋਈ ਵਿੱਚ ਚਲੀ ਗਈ। ਚਾਹ ਬਣਾ ਕੇ ਜਦੋਂ ਉਹ ਆਪਣੀ ਨੂੰਹ ਦੇ ਕਮਰੇ ਵਿੱਚ ਦੇ ਆਈ ਤਾਂ ਰਮਨ ਨੇ ਬਿਨਾਂ ਦੇਖੇ ਸਿਰਫ਼ "thank you ਬੀਜੀ" ਕਿਹਾ। ਸ਼ੀਲਾ ਜੀ ਵਾਪਸ ਆਪਣੇ ਕਮਰੇ ਵਿੱਚ ਆ ਗਈ ਤੇ ਵਿਨੋਦ ਦੇ ਬਚਪਨ ਦੀਆਂ ਤਸਵੀਰਾਂ ਵੇਖਣ ਲੱਗੀ। ਉਹ ਤਸਵੀਰਾਂ ਨੂੰ ਹੱਥ ਵਿੱਚ ਫੜ ਕੇ ਬੁੜਬੁੜਾਈ, "ਪੁੱਤਰ, ਜਦੋਂ ਤੂੰ ਰੋਂਦਾ ਸੀ ਤਾਂ ਮੈਂ ਤੇਰੇ ਸਿਰ 'ਤੇ ਹੱਥ ਰੱਖ ਕੇ ਸਾਰੀ ਰਾਤ ਤੇਰੇ ਕੋਲ ਬੈਠੀ ਰਹਿੰਦੀ ਸੀ। ਅੱਜ ਤੂੰ ਇੰਨਾ ਵੱਡਾ ਹੋ ਗਿਆ ਕਿ ਤੈਨੂੰ ਤੇਰੀ ਮਾਂ ਦਾ ਇਹ ਇਕੱਲਾਪਣ ਦਿਖਾਈ ਨਹੀਂ ਦਿੰਦਾ।" ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਫਿਰ ਉਸਨੇ ਖੁਦ ਨੂੰ ਤਸੱਲੀ ਦਿੱਤੀ, "ਹਾਲੇ ਤਾਂ ਮੈਨੂੰ ਆਏ ਨੂੰ ਕੁਝ ਦਿਨ ਹੀ ਹੋਏ ਹਨ, ਹੌਲੀ-ਹੌਲੀ ਸਭ ਠੀਕ ਹੋ ਜਾਵੇਗਾ।" ਬਾਹਰ ਬੱਚੇ ਹੱਸ-ਖੇਡ ਰਹੇ ਸਨ, ਪਰ ਸ਼ੀਲਾ ਜੀ ਦੇ ਕਮਰੇ ਵਿੱਚ ਗਹਿਰਾ ਸੰਨਾਟਾ ਛਾਇਆ ਹੋਇਆ ਸੀ। ਇੱਕ ਦਿਨ ਸ਼ੀਲਾ ਜੀ ਰਸੋਈ ਵਿੱਚ ਦੁੱਧ ਨੂੰ ਉਬਾਲਾ ਦੇ ਰਹੀ ਸੀ। ਨੂੰਹ ਰਮਨ ਫ਼ੋਨ 'ਤੇ ਕਿਸੇ ਨਾਲ ਗੱਲ ਕਰਦੀ ਹੋਈ ਕਮਰੇ ਵਿੱਚ ਆਈ। ਰਮਨ ਕਹਿ ਰਹੀ ਸੀ, "ਹਾਂ ਮੰਮੀ, ਉਹੀ ਪੁਰਾਣੀਆਂ ਆਦਤਾਂ ਹਨ, ਹਰ ਕੰਮ ਵਿੱਚ ਹਿੱਸਾ ਲੈਣਾ। ਦੇਖਦੀ ਹਾਂ ਕਿੰਨੇ ਦਿਨ ਇੱਥੇ ਟਿਕਦੀ ਹੈ।" ਸ਼ੀਲਾ ਜੀ ਦੀ ਨੂੰਹ ਅੱਗੇ ਬੋਲੀ, "ਹੁਣ ਤਾਂ ਬੱਚੇ ਵੀ ਕਹਿਣ ਲੱਗੇ ਹਨ, ਦਾਦੀ ਦੇ ਕਮਰੇ ਵਿੱਚੋਂ ਅਜੀਬ ਤਰ੍ਹਾਂ ਦੀ ਸਮੈਲ ਆਉਂਦੀ ਹੈ।" ਇਹ ਸਭ ਸ਼ੀਲਾ ਜੀ ਦੇ ਕੰਨਾਂ ਵਿੱਚ ਪਿਆ ਤੇ ਉਸ ਦਾ ਦਿਲ ਬੁਰੀ ਤਰ੍ਹਾਂ ਦੁਖੀ ਹੋਇਆ। ਉਸ ਨੂੰ ਲੱਗਿਆ, ਜਿਸ ਘਰ ਨੂੰ ਉਸ ਨੇ ਆਪਣੇ ਪੁੱਤਰ ਨਾਲ ਸਾਂਝਾ ਕਰਨ ਦਾ ਸੁਪਨਾ ਵੇਖਿਆ ਸੀ, ਉੱਥੇ ਤਾਂ ਉਸ ਦੇ ਵਜੂਦ 'ਤੇ ਵੀ ਇਲਜ਼ਾਮ ਲੱਗ ਰਹੇ ਹਨ। ਦਿਨ ਬੀਤਣ ਲੱਗੇ। ਵਿਨੋਦ ਦਫ਼ਤਰ ਦੇ ਕੰਮਾਂ ਵਿੱਚ ਉਲਝਿਆ ਰਹਿੰਦਾ, ਬੱਚੇ ਸਕੂਲ ਅਤੇ ਮੋਬਾਈਲ ਵਿੱਚ। ਸ਼ੀਲਾ ਜੀ ਦਾ ਕਮਰਾ ਬਿਲਕੁਲ ਅਲੱਗ-ਥਲੱਗ ਸੀ। ਜਦੋਂ ਕਦੇ ਉਹ ਲੌਬੀ ਵਿੱਚ ਰੱਖਿਆ ਟੀਵੀ ਚਲਾ ਲੈਂਦੀ ਤਾਂ ਨੂੰਹ ਕਹਿੰਦੀ, "ਬੀਜੀ, ਆਵਾਜ਼ ਘੱਟ ਕਰੋ, ਬੱਚੇ ਡਿਸਟਰਬ ਹੁੰਦੇ ਹਨ।" ਜੇ ਉਹ ਕਮਰੇ ਦੀ ਖਿੜਕੀ ਖੋਲ੍ਹ ਲੈਂਦੀ ਤਾਂ ਨੂੰਹ ਕਹਿੰਦੀ, "ਮੱਛਰ ਆ ਜਾਣਗੇ, ਇਸ ਨੂੰ ਬੰਦ ਕਰ ਦਿਓ।" ਹੌਲੀ-ਹੌਲੀ ਸ਼ੀਲਾ ਜੀ ਨੂੰ ਲੱਗਣ ਲੱਗਿਆ, ਇੱਥੇ ਤੇਰੇ ਲਈ ਜਗ੍ਹਾ ਤਾਂ ਹੈ, ਪਰ ਅਪਣੱਤ ਨਹੀਂ। ਇੱਕ ਸ਼ਾਮ ਨੂੰ ਜਦੋਂ ਵਿਨੋਦ ਦਫ਼ਤਰ ਤੋਂ ਆਇਆ ਤਾਂ ਸ਼ੀਲਾ ਜੀ ਨੇ ਹਿੰਮਤ ਜੁਟਾ ਕੇ ਕਿਹਾ, "ਪੁੱਤਰ, ਮੈਂ ਤੇਰੇ ਲਈ ਆਲੂ ਦੇ ਪਰੌਂਠੇ ਬਣਾਏ ਹਨ, ਤੈਨੂੰ ਬਚਪਨ ਵਿੱਚ ਬਹੁਤ ਪਸੰਦ ਸੀ।" ਵਿਨੋਦ ਨੇ ਕਾਹਲੀ ਨਾਲ ਕਿਹਾ, "ਬੀਜੀ, ਅੱਜ ਨਹੀਂ, ਅੱਜ ਮੈਂ ਬਹੁਤ ਥੱਕ ਗਿਆ ਹਾਂ।" ਸ਼ੀਲਾ ਜੀ ਚੁੱਪਚਾਪ ਆਪਣੇ ਕਮਰੇ ਵਿੱਚ ਵਾਪਸ ਮੁੜ ਗਈ। ਉਹ ਸੋਚਣ ਲੱਗੀ, ਮੇਰਾ ਬੇਟਾ ਕਿੰਨੀ ਜਲਦੀ ਵੱਡਾ ਹੋ ਗਿਆ, ਮੈਂ ਸ਼ਾਇਦ ਉਸੇ ਜਗ੍ਹਾ 'ਤੇ ਖੜ੍ਹੀ ਰਹਿ ਗਈ। ਸ਼ੀਲਾ ਜੀ ਨੇ ਆਪਣੇ ਬੈਗ ਵਿੱਚੋਂ ਪਿੰਡ ਦੀ ਮਿੱਟੀ ਵਾਲੀ ਇੱਕ ਛੋਟੀ ਜਿਹੀ ਸ਼ੀਸ਼ੀ ਕੱਢੀ। ਉਸ ਨੇ ਹੌਲੀ ਜਿਹੇ ਕਿਹਾ, "ਘੱਟ ਤੋਂ ਘੱਟ ਇਹ ਮਿੱਟੀ ਤਾਂ ਹੁਣ ਵੀ ਮੈਨੂੰ ਆਪਣੀ ਸਮਝਦੀ ਹੈ।" ਅਗਲੀ ਸ਼ਾਮ ਵਿਨੋਦ ਜਦੋਂ ਘਰ ਆਇਆ ਤਾਂ ਸ਼ੀਲਾ ਜੀ ਲੌਬੀ ਵਿੱਚ ਬੈਠੀ ਸੀ। ਉਸ ਨੇ ਮੁਸਕਰਾਉਂਦੇ ਹੋਏ ਕਿਹਾ, "ਬੇਟਾ, ਥੋੜ੍ਹੀ ਦੇਰ ਮੇਰੇ ਕੋਲ ਬੈਠ ਜਾ।" ਵਿਨੋਦ ਨੇ ਟਾਈਮ ਦੇਖਦੇ ਹੋਏ ਕਿਹਾ, "ਮਾਂ, ਨੌਂ ਵਜੇ ਮੇਰੀ ਮੀਟਿੰਗ ਹੈ।" ਸ਼ੀਲਾ ਜੀ ਦੀ ਗੱਲ ਸੁਣੇ ਬਿਨਾਂ ਵਿਨੋਦ ਆਪਣੇ ਕਮਰੇ ਵਿੱਚ ਚਲਾ ਗਿਆ। ਸ਼ੀਲਾ ਜੀ ਆਪਣੇ ਆਪ ਨੂੰ ਇਕੱਲੀ ਮਹਿਸੂਸ ਕਰਦੀ ਸੀ। ਉਹ ਮਨ ਹੀ ਮਨ ਇੱਕ ਫ਼ੈਸਲਾ ਕਰ ਚੁੱਕੀ ਸੀ। ਉਸ ਨੇ ਆਪਣੇ ਕਮਰੇ ਦੀ ਖਿੜਕੀ ਖੋਲ੍ਹੀ। ਬਾਹਰ ਝੜੀ ਲੱਗੀ ਹੋਈ ਸੀ। ਨੂੰਹ ਨੇ ਫੇਰ ਆ ਕੇ ਕਿਹਾ, "ਬੀਜੀ, ਖਿੜਕੀ ਬੰਦ ਕਰ ਲਓ, ਨਹੀਂ ਤਾਂ ਫ਼ਰਸ਼ ਗਿੱਲਾ ਹੋ ਜਾਵੇਗਾ।" ਸ਼ੀਲਾ ਜੀ ਨੇ ਹੌਲੀ ਜਿਹੇ ਅੱਖਾਂ ਬੰਦ ਕੀਤੀਆਂ। ਉਸ ਨੂੰ ਮਹਿਸੂਸ ਹੋਇਆ ਕਿ ਉਸ ਦੀ ਜ਼ਿੰਦਗੀ ਦਾ ਫ਼ਰਸ਼ ਤਾਂ ਕਦੋਂ ਦਾ ਗਿੱਲਾ ਹੋ ਚੁੱਕਿਆ ਹੈ। ਜਦੋਂ ਇੱਕ ਮਾਂ ਆਪਣੇ ਪੁੱਤਰ ਦੇ ਘਰ ਇੱਕ ਮਹਿਮਾਨ ਬਣ ਜਾਵੇ, ਜਿੱਥੇ ਉਸ ਦੇ ਬੁਢਾਪੇ ਨੂੰ ਬੋਝ ਸਮਝਿਆ ਜਾਵੇ, ਤਾਂ ਉਸ ਘਰ ਤੋਂ ਦੂਰ ਹੋ ਜਾਣਾ ਹੀ ਸਭ ਤੋਂ ਵੱਡਾ ਸੁੱਖ ਹੁੰਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਾਂ-ਬਾਪ ਦੀ ਜਗ੍ਹਾ ਘਰ ਵਿੱਚ ਸਭ ਤੋਂ ਵੱਧ ਸਤਿਕਾਰ ਵਾਲੀ ਹੁੰਦੀ ਹੈ। ਉਹਨਾਂ ਨੂੰ ਘਰ ਦੀ ਰੌਣਕ ਬਣਾਈਏ, ਕੈਦੀ ਨਹੀਂ। ਸ਼ੀਲਾ ਜੀ ਨੇ ਹੌਲੀ ਜਿਹੇ ਆਪਣੇ ਕਮਰੇ ਦੀ ਖਿੜਕੀ ਬੰਦ ਕਰ ਲਈ, ਪਰ ਉਸ ਦੇ ਅੰਦਰ ਦਾ ਤੂਫ਼ਾਨ ਹੁਣ ਸ਼ਾਂਤ ਹੋ ਚੁੱਕਿਆ ਸੀ। ਉਸ ਨੇ ਅਹਿਸਾਸ ਕਰ ਲਿਆ ਸੀ ਕਿ ਉਹ ਇੱਥੇ ਸਿਰਫ਼ ਇੱਕ ਪੁਰਾਣਾ ਸਾਮਾਨ ਬਣ ਕੇ ਰਹਿ ਗਈ ਹੈ, ਜਿਸ ਦੀ ਜਗ੍ਹਾ ਘਰ ਦੇ ਪਿਛਲੇ ਪਾਸੇ ਇੱਕ ਨੁੱਕਰ ਵਿੱਚ ਹੈ। ਅਗਲੇ ਦਿਨ ਸਵੇਰੇ ਤੜਕੇ ਜਦੋਂ ਸਾਰਾ ਘਰ ਪਰਿਵਾਰ ਸੁੱਤਾ ਹੋਇਆ ਸੀ। ਸ਼ੀਲਾ ਜੀ ਉੱਠੀ। ਉਸਨੇ ਹੌਲੀ-ਹੌਲੀ ਆਪਣਾ ਛੋਟਾ ਜਿਹਾ ਬੈਗ ਤਿਆਰ ਕੀਤਾ। ਉਸ ਬੈਗ ਵਿੱਚ ਸਿਰਫ਼ ਉਹ ਪੁਰਾਣੀ ਸ਼ੀਸ਼ੀ ਸੀ, ਜਿਸ ਵਿੱਚ ਪਿੰਡ ਦੀ ਮਿੱਟੀ ਸੀ, ਤੇ ਭਗਵਾਨ ਦੀ ਉਹ ਤਸਵੀਰ ਜੋ ਉਸਨੇ ਕੰਧ 'ਤੇ ਲਾਈ ਸੀ। ਰਸੋਈ ਵਿੱਚੋਂ ਲੰਘਦੇ ਹੋਏ ਉਸਨੇ ਦੋ ਚੀਜ਼ਾਂ ਮੇਜ਼ 'ਤੇ ਰੱਖੀਆਂ: ਨਵੀਂ ਚਾਦਰ, ਜੋ ਉਹ ਪਿੰਡ ਤੋਂ ਆਪਣੇ ਪੋਤਿਆਂ ਲਈ ਖਰੀਦ ਕੇ ਲਿਆਈ ਸੀ, ਇੱਕ ਚਿੱਠੀ ਜੋ ਉਸਨੇ ਰਾਤ ਨੂੰ ਹਨੇਰੇ ਵਿੱਚ, ਹੰਝੂਆਂ ਦੀ ਰੌਸ਼ਨੀ ਵਿੱਚ ਲਿਖੀ ਸੀ। ਉਹ ਬਿਨਾਂ ਕਿਸੇ ਆਵਾਜ਼ ਦੇ, ਬਿਨਾਂ ਕਿਸੇ ਨੂੰ ਜਗਾਏ, ਦਰਵਾਜ਼ੇ ਨੂੰ ਚੁੱਪਚਾਪ ਖੋਲ੍ਹ ਕੇ ਬਾਹਰ ਨਿਕਲ ਗਈ। ਉਸਨੇ ਪਿੱਛੇ ਮੁੜ ਕੇ ਨਵੇਂ ਘਰ ਵੱਲ ਨਹੀਂ ਦੇਖਿਆ, ਕਿਉਂਕਿ ਉਸਨੂੰ ਡਰ ਸੀ ਕਿ ਉਸਦੇ ਕਦਮ ਰੁਕ ਜਾਣਗੇ। ਕੁਝ ਘੰਟਿਆਂ ਬਾਅਦ ਵਿਨੋਦ ਜਦੋਂ ਕਾਹਲੀ ਵਿੱਚ ਕੌਫੀ ਪੀਣ ਲਈ ਰਸੋਈ ਵਿੱਚ ਆਇਆ, ਤਾਂ ਉਸਦੀ ਨਜ਼ਰ ਮੇਜ਼ 'ਤੇ ਪਈ। ਨਵੀਂ ਚਾਦਰ ਦੇ ਹੇਠਾਂ ਚਿੱਠੀ ਸੀ। ਵਿਨੋਦ ਨੇ ਚਿੱਠੀ ਖੋਲ੍ਹੀ, ਜਿਸ 'ਤੇ ਮਾਂ ਦੀਆਂ ਕੰਬਦੀਆਂ ਉਂਗਲਾਂ ਦੇ ਅੱਖਰ ਸਨ। ਮੇਰੇ ਪਿਆਰੇ ਵਿਨੋਦ ਪੁੱਤਰ, ਜਦੋਂ ਮੈਂ ਤੈਨੂੰ ਜਨਮ ਦਿੱਤਾ, ਤਾਂ ਮੈਂ ਸੋਚਿਆ ਸੀ ਕਿ ਤੂੰ ਮੇਰੀ ਦੁਨੀਆ ਹੈ। ਮੈਂ ਇੱਥੇ ਸਿਰਫ਼ ਕੁਝ ਦਿਨਾਂ ਲਈ ਆਈ ਸੀ, ਪਰ ਮੈਂ ਜਲਦੀ ਹੀ ਸਮਝ ਗਈ ਸੀ ਕਿ ਇਹ ਸ਼ਹਿਰ, ਇਹ ਘਰ ਅਤੇ ਸ਼ਾਇਦ ਤੇਰੀ ਜ਼ਿੰਦਗੀ ਵੀ, ਹੁਣ ਮੇਰੇ ਪੁਰਾਣੇ ਖ਼ਿਆਲਾਂ ਲਈ ਨਹੀਂ ਹੈ। ਤੂੰ ਬਹੁਤ ਥੱਕਿਆ ਹੋਇਆ ਹੈਂ ਪੁੱਤਰ। ਤੇਰੀ ਮੀਟਿੰਗ ਹੈ, ਤੇਰਾ ਕੰਮ ਹੈ, ਤੇਰੀ ਨਵੀਂ ਜ਼ਿੰਦਗੀ ਹੈ। ਮੈਂ ਤੇਰੀ ਥਕਾਵਟ ਵਧਾਉਣਾ ਨਹੀਂ ਚਾਹੁੰਦੀ। ਤੂੰ ਕੱਲ੍ਹ ਕਿਹਾ ਸੀ ਕਿ ਤੂੰ ਬਹੁਤ ਥੱਕਿਆ ਹੋਇਆ ਹੈਂ, ਇਸ ਲਈ ਮੈਂ, ਤੇਰੀ ਮਾਂ, ਤੇਰੀ ਜ਼ਿੰਦਗੀ ਵਿੱਚੋਂ ਥੋੜ੍ਹਾ ਦੂਰ ਹੋ ਰਹੀ ਹਾਂ, ਤਾਂ ਜੋ ਤੈਨੂੰ ਆਰਾਮ ਮਿਲ ਸਕੇ। ਬੇਟਾ, ਮੈਂ ਤੇਰੇ ਤੋਂ ਬਹੁਤ ਕੁਝ ਨਹੀਂ ਮੰਗਿਆ ਸੀ, ਸਿਰਫ਼ ਦੋ ਸ਼ਬਦ, ਦੋ ਪਿਆਰ ਭਰੀਆਂ ਗੱਲਾਂ ਤੇ ਸਭ ਨਾਲ ਬੈਠ ਕੇ ਖਾਣਾ ਖਾਣ ਲਈ ਕੁਝ ਪਲ। ਪਰ ਸ਼ਾਇਦ ਉਹ ਵੀ ਤੇਰੇ ਕੀਮਤੀ ਸਮੇਂ ਨਾਲੋਂ ਜ਼ਿਆਦਾ ਮਹਿੰਗੇ ਸਨ। ਮੈਂ ਵਾਪਸ ਜਾ ਰਹੀ ਹਾਂ, ਉਸ ਪਿੰਡ ਦੀ ਮਿੱਟੀ ਕੋਲ ਜੋ ਹਾਲੇ ਵੀ ਮੈਨੂੰ ਆਪਣੀ ਸਮਝਦੀ ਹੈ। ਇਹ ਨਵੀਂ ਚਾਦਰ ਤੇਰੇ ਬੱਚਿਆਂ ਲਈ। ਮੈਂ ਨਹੀਂ ਚਾਹੁੰਦੀ ਕਿ ਮੇਰੇ ਸਮੈਲ ਵਾਲੇ ਕਮਰੇ ਦੀ ਕੋਈ ਚੀਜ਼ ਉਹਨਾਂ ਦੇ ਕੰਮ ਆਵੇ। ਖੁਸ਼ ਰਹੀਂ ਮੇਰਾ ਪੁੱਤਰ। ਤੇਰੀ ਹਮੇਸ਼ਾ ਖ਼ੈਰ ਮੰਗਣ ਵਾਲੀ ਤੇਰੀ ਮਾਂ। ਚਿੱਠੀ ਪੜ੍ਹਦੇ ਹੀ ਵਿਨੋਦ ਦੇ ਹੱਥੋਂ ਕੌਫੀ ਦਾ ਕੱਪ ਡਿੱਗ ਗਿਆ। ਆਖ਼ਰੀ ਲਾਈਨ ਨੇ ਉਸਦੇ ਦਿਲ 'ਤੇ ਗਹਿਰਾ ਜ਼ਖ਼ਮ ਕੀਤਾ ਸੀ। ਉਸਨੂੰ ਯਾਦ ਆਇਆ ਕਿ ਉਸਦੀ ਪਤਨੀ ਨੇ ਮਜ਼ਾਕ ਵਿੱਚ ਕਿਹਾ ਸੀ ਕਿ ਬੱਚੇ ਕਹਿੰਦੇ ਹਨ, ਦਾਦੀ ਦੇ ਕਮਰੇ ਵਿੱਚੋਂ ਸਮੈਲ ਆਉਂਦੀ ਹੈ। ਉਸਨੂੰ ਅਹਿਸਾਸ ਹੋਇਆ ਕਿ ਉਸਦੀ ਮਾਂ ਨੇ ਉਹ ਸਭ ਸੁਣ ਲਿਆ ਸੀ। ਉਸਨੂੰ ਆਪਣਾ ਬਚਪਨ ਯਾਦ ਆਇਆ, ਰਾਤ ਨੂੰ ਬੁਖ਼ਾਰ ਹੋਣ 'ਤੇ ਮਾਂ ਦਾ ਹੱਥ, ਆਲੂ ਦੇ ਪਰੌਂਠੇ ਦੀ ਖੁਸ਼ਬੂ ਅਤੇ "ਬੀਜੀ, ਤੁਸੀਂ ਬਹੁਤ ਬਹਾਦਰ ਹੋ" ਕਹਿਣ ਵਾਲਾ ਉਹ ਪੁੱਤਰ। ਉਹ ਕਿੱਥੇ ਗੁਆਚ ਗਿਆ ਸੀ? ਉਸਨੇ ਵੱਡਾ ਹੋਣ ਦੀ ਕਾਹਲੀ ਵਿੱਚ ਆਪਣੀ ਮਾਂ ਨੂੰ ਹੀ ਪਿੱਛੇ ਛੱਡ ਦਿੱਤਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਸ ਨੇ ਆਪਣੀ ਮਾਂ ਨੂੰ ਬੁਢਾਪੇ ਦੀ ਸਭ ਤੋਂ ਵੱਡੀ ਸਜ਼ਾ ਦਿੱਤੀ ਹੈ: ਅਣਦੇਖੀ ਦਾ ਇਕੱਲਾਪਣ। ਵਿਨੋਦ ਨੇ ਕਾਹਲੀ-ਕਾਹਲੀ ਕੱਪੜੇ ਪਾਏ। ਉਸ ਨੇ ਆਪਣੀ ਪਤਨੀ ਨੂੰ ਝੰਜੋੜਿਆ, "ਮਾਂ ਚਲੀ ਗਈ ਹੈ। ਮੈਂ ਉਹਨਾਂ ਨੂੰ ਲੱਭਣ ਜਾ ਰਿਹਾ ਹਾਂ।" ਉਹ ਬਿਨਾਂ ਕੁਝ ਸੋਚੇ-ਸਮਝੇ ਸਟੇਸ਼ਨ ਵੱਲ ਭੱਜਿਆ। ਉਸ ਦੇ ਮਨ ਵਿੱਚ ਸਿਰਫ਼ ਇੱਕ ਹੀ ਪ੍ਰਾਰਥਨਾ ਸੀ ਕਿ ਉਹ ਮਾਂ ਨੂੰ ਲੱਭ ਲਵੇ ਤੇ ਕਹਿ ਸਕੇ ਕਿ ਉਹ ਆਪਣੇ ਬੇਦਰਦ ਬੁਢਾਪੇ ਦਾ ਸਹਾਰਾ ਬਣਨ ਲਈ ਵਾਪਸ ਆ ਗਿਆ ਹੈ। ਇਹ ਅੰਤ ਮਾਂ ਦੀ ਚੁੱਪ ਕੁਰਬਾਨੀ ਰਾਹੀਂ ਪੁੱਤਰ ਨੂੰ ਉਸ ਦੀ ਭੁੱਲ ਦਾ ਅਹਿਸਾਸ ਕਰਵਾਉਂਦਾ ਹੈ। ਇਹ ਸਿਰਫ਼ ਇੱਕ ਮਾਂ ਦਾ ਜਾਣਾ ਨਹੀਂ ਸੀ, ਸਗੋਂ ਪੁੱਤਰ ਦੇ ਅੰਦਰੋਂ ਮਮਤਾ ਦੇ ਰਿਸ਼ਤੇ ਦਾ ਟੁੱਟਣਾ ਹੈ। ਵਿਨੋਦ ਪਾਗਲਾਂ ਵਾਂਗ ਰੇਲਵੇ ਸਟੇਸ਼ਨ ਵੱਲ ਭੱਜਿਆ। ਉਸ ਨੂੰ ਸਿਰਫ਼ ਇੱਕ ਚੀਜ਼ ਯਾਦ ਸੀ, ਮਾਂ ਦੇ ਹੱਥਾਂ ਦੇ ਬਣਾਏ ਪਰੌਂਠਿਆਂ ਦੀ ਖੁਸ਼ਬੂ ਤੇ ਉਹ ਅਣਦੇਖੀ ਜੋ ਉਸ ਨੇ ਮਾਂ ਨੂੰ ਦਿੱਤੀ ਸੀ। ਹਰ ਪਲ ਉਸ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋ ਰਿਹਾ ਸੀ। ਸਟੇਸ਼ਨ 'ਤੇ ਕਾਫ਼ੀ ਭੀੜ ਸੀ। ਵਿਨੋਦ ਨੇ ਹਰ ਪਾਸੇ ਨਿਗਾਹ ਮਾਰੀ, ਪਰ ਮਾਂ ਕਿਤੇ ਨਜ਼ਰ ਨਾ ਆਈ। ਨਿਰਾਸ਼ ਹੋ ਕੇ ਉਹ ਇੱਕ ਬੈਂਚ 'ਤੇ ਬੈਠ ਗਿਆ, ਜਦੋਂ ਉਸ ਨੂੰ ਦੂਰੋਂ ਇੱਕ ਜਾਣਿਆ-ਪਛਾਣਿਆ ਚਿਹਰਾ ਦਿਖਾਈ ਦਿੱਤਾ। ਸ਼ੀਲਾ ਜੀ ਆਪਣੇ ਛੋਟੇ ਜਿਹੇ ਬੈਗ ਕੋਲ ਬੈਠੀ ਸੀ, ਜਿਸ 'ਤੇ ਉਸ ਦੇ ਪਿੰਡ ਦੀ ਮਿੱਟੀ ਵਾਲੀ ਸ਼ੀਸ਼ੀ ਪਈ ਸੀ। ਉਹ ਟਿਕਟ ਲੈਣ ਦੀ ਉਡੀਕ ਕਰ ਰਹੀ ਸੀ। ਉਸ ਦੇ ਚਿਹਰੇ 'ਤੇ ਸ਼ਾਂਤੀ ਸੀ, ਜਿਵੇਂ ਉਹ ਅੰਤ ਵਿੱਚ ਬੇਦਰਦ ਬੁਢਾਪੇ ਦੀ ਕੈਦ ਤੋਂ ਆਜ਼ਾਦ ਹੋ ਗਈ ਹੋਵੇ। ਵਿਨੋਦ ਨੇ ਭੱਜ ਕੇ ਮਾਂ ਕੋਲ ਪਹੁੰਚਿਆ। ਉਸ ਨੇ ਝੁਕ ਕੇ ਮਾਂ ਦੇ ਪੈਰਾਂ ਨੂੰ ਫੜ ਲਿਆ। "ਮਾਂ, ਮਾਂ, ਮੈਨੂੰ ਮਾਫ਼ ਕਰ ਦੇ। ਕਿਰਪਾ ਕਰਕੇ ਨਾ ਜਾਓ।" ਵਿਨੋਦ ਦੀ ਆਵਾਜ਼ ਵਿੱਚ ਰੋਣਾ ਸੀ। ਸ਼ੀਲਾ ਜੀ ਨੇ ਪਿਆਰ ਨਾਲ ਉਸ ਦੇ ਸਿਰ 'ਤੇ ਹੱਥ ਰੱਖਿਆ, "ਪੁੱਤਰ, ਤੂੰ ਕਿਉਂ ਆਇਆ? ਤੈਨੂੰ ਤਾਂ ਮੀਟਿੰਗ ਵਿੱਚ ਜਾਣਾ ਸੀ।" "ਕੋਈ ਮੀਟਿੰਗ ਜ਼ਰੂਰੀ ਨਹੀਂ ਹੈ, ਮਾਂ। ਮੇਰੀ ਸਭ ਤੋਂ ਜ਼ਰੂਰੀ ਮੀਟਿੰਗ ਤੁਸੀਂ ਹੋ। ਮੈਂ ਅੰਨ੍ਹਾ ਹੋ ਗਿਆ ਸੀ। ਮੈਂ ਕੰਮ ਅਤੇ ਤਰੱਕੀ ਦੀ ਦੌੜ ਵਿੱਚ ਇਹ ਭੁੱਲ ਗਿਆ ਕਿ ਮੇਰੀ ਅਸਲੀ ਦੌਲਤ ਤੇ ਮੇਰਾ ਅਸਲੀ ਸਹਾਰਾ ਕੌਣ ਹੈ। ਤੁਹਾਡੀ ਚਿੱਠੀ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ।" ਵਿਨੋਦ ਨੇ ਮਾਂ ਦੇ ਹੱਥ ਨੂੰ ਚੁੰਮਿਆ। "ਮੈਂ ਸੁਣ ਲਿਆ ਸੀ ਸਭ ਕੁਝ, ਮਾਂ। ਉਹ ਮੇਰੀ ਗਲਤੀ ਸੀ। ਮੈਂ ਤੁਹਾਨੂੰ ਇਕੱਲੇਪਣ ਵਿੱਚ ਧੱਕ ਦਿੱਤਾ।" ਸ਼ੀਲਾ ਜੀ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ, ਪਰ ਇਹ ਹੰਝੂ ਦਰਦ ਦੇ ਨਹੀਂ, ਸਗੋਂ ਪੁੱਤਰ ਦੇ ਅਹਿਸਾਸ ਦੇ ਸਨ। "ਮਾਂ ਤਾਂ ਹਮੇਸ਼ਾ ਮਾਂ ਰਹਿੰਦੀ ਹੈ।" ਉਸ ਨੇ ਵਿਨੋਦ ਨੂੰ ਗਲੇ ਲਾ ਲਿਆ। "ਮੇਰਾ ਪੁੱਤਰ ਹਾਰ ਗਿਆ ਹੈ," ਸ਼ੀਲਾ ਨੇ ਪਿਆਰ ਨਾਲ ਕਿਹਾ। "ਹਾਂ ਮਾਂ, ਮੈਂ ਹਾਰ ਗਿਆ, ਆਪਣੇ ਫ਼ਰਜ਼ਾਂ ਅੱਗੇ। ਪਰ ਹੁਣ ਮੈਂ ਵਾਪਸ ਆ ਗਿਆ ਹਾਂ। ਘਰ ਚੱਲੋ ਮਾਂ, ਮੈਂ ਵਾਅਦਾ ਕਰਦਾ ਹਾਂ, ਤੁਹਾਡਾ ਕਮਰਾ ਹੁਣ ਘਰ ਦੇ ਪਿਛਲੇ ਪਾਸੇ ਨਹੀਂ ਹੋਵੇਗਾ।
ਤੁਹਾਡੀ ਜਗ੍ਹਾ ਹੁਣ ਮੇਰੇ ਦਿਲ ਵਿੱਚ ਅਤੇ ਸਾਡੇ ਸਭ ਦੇ ਕੋਲ ਹੋਵੇਗੀ। ਵਿਨੋਦ ਨੇ ਟਿਕਟ ਕਾਊਂਟਰ 'ਤੇ ਜਾ ਕੇ ਮਾਂ ਦੀ ਟਿਕਟ ਵਾਪਸ ਕਰਵਾਈ ਅਤੇ ਪਿਆਰ ਨਾਲ ਮਾਂ ਦਾ ਬੈਗ ਫੜ ਕੇ ਉਸ ਨੂੰ ਗੱਡੀ ਵਿੱਚ ਬਿਠਾਇਆ। ਜਦੋਂ ਉਹ ਘਰ ਪਹੁੰਚੇ ਤਾਂ ਰਮਨ ਵੀ ਡਰੀ ਹੋਈ ਅਤੇ ਸ਼ਰਮਿੰਦਾ ਖੜ੍ਹੀ ਸੀ। ਰਮਨ ਨੇ ਹੱਥ ਜੋੜ ਕੇ ਕਿਹਾ, "ਬੀਜੀ, ਮੈਨੂੰ ਮਾਫ਼ ਕਰ ਦੇਣਾ। ਮੈਂ ਮੋਬਾਈਲ ਅਤੇ ਰਸਮੀ ਜ਼ਿੰਦਗੀ ਵਿੱਚ ਇੰਨੀ ਉਲਝ ਗਈ ਸੀ ਕਿ ਤੁਹਾਡੇ ਪਿਆਰ ਨੂੰ ਇੱਕ ਬੋਝ ਸਮਝ ਲਿਆ। ਮੈਂ ਹੁਣ ਤੋਂ ਇੱਕ ਧੀ ਬਣ ਕੇ ਰਹਿਣ ਦੀ ਕੋਸ਼ਿਸ਼ ਕਰਾਂਗੀ।" ਸ਼ੀਲਾ ਜੀ ਨੇ ਆਪਣੀ ਨੂੰਹ ਨੂੰ ਗਲੇ ਲਗਾਇਆ। ਉਸ ਨੂੰ ਅਹਿਸਾਸ ਹੋਇਆ ਕਿ ਦੇਰ ਨਾਲ ਸਹੀ, ਪਰ ਉਸ ਦੇ ਪੁੱਤਰ ਅਤੇ ਨੂੰਹ ਨੂੰ ਅਸਲੀ ਰਿਸ਼ਤਿਆਂ ਦੀ ਕਦਰ ਦੀ ਸਮਝ ਆ ਗਈ ਹੈ। ਉਸ ਰਾਤ ਸ਼ੀਲਾ ਜੀ ਨੇ ਵਿਨੋਦ ਅਤੇ ਬੱਚਿਆਂ ਨਾਲ ਬੈਠ ਕੇ ਖਾਣਾ ਖਾਧਾ। ਕਮਰਾ ਭਾਵੇਂ ਛੋਟਾ ਸੀ, ਪਰ ਖੁਸ਼ੀਆਂ ਨਾਲ ਭਰਿਆ ਹੋਇਆ ਸੀ। ਸ਼ੀਲਾ ਜੀ ਨੇ ਆਪਣੇ ਮਨ ਵਿੱਚ ਸੋਚਿਆ, ਮਮਤਾ ਦੀ ਜਿੱਤ ਹੋ ਗਈ। ਬੇਸ਼ੱਕ ਬੁਢਾਪਾ ਬੇਦਰਦ ਸੀ, ਪਰ ਪਿਆਰ ਦੀ ਇੱਕ ਝਲਕ ਨੇ ਇਸ ਨੂੰ ਮੁੜ ਤੋਂ ਰੌਸ਼ਨ ਕਰ ਦਿੱਤਾ। ਸਮਾਂ ਅਤੇ ਧਨ ਦੀ ਦੌੜ ਵਿੱਚ ਅਸੀਂ ਅਕਸਰ ਸਭ ਤੋਂ ਅਨਮੋਲ ਰਿਸ਼ਤੇ, ਮਾਪਿਆਂ ਦਾ ਪਿਆਰ, ਗੁਆ ਬੈਠਦੇ ਹਾਂ। ਮਾਪੇ ਘਰ ਦੀ ਜ਼ਰੂਰਤ ਨਹੀਂ, ਘਰ ਦੀ ਰੂਹ ਹੁੰਦੇ ਹਨ। ਉਹਨਾਂ ਦੇ ਪਿਆਰ ਨੂੰ ਮਿਲਣ ਵਾਲੀ ਹਰ ਅਣਦੇਖੀ ਸਾਡੇ ਬੁਢਾਪੇ ਦੀ ਨੀਂਹ ਵਿੱਚ ਪੱਥਰ ਬਣ ਜਾਂਦੀ ਹੈ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਰੱਬ ਰਾਖਾ।